ਸੇਜ ਸਦਾ ਸਹਿਜ ਛਾਵਾਣ, ਸੰਤੋਖ ਸਰਾਏ ਚਾਉ। ਸਦਾ ਸੀਲ ਸੰਨਾਹ ਸੋਹੈ, ਗੁਰ ਸ਼ਬਦ ਸਮਾਚਰਿਓ, ਨਾਮ ਟੇਕ ਸੰਗਾਦ ਬੋਹੈ। ਆਜੋਨੀਆ ਭਲ ਅਮਲ।
ਆਜੋਨੀਓ ਭਲ ਅਮਲ। ਅਮਲ ਤੋਂ ਭਾਵ ਮੈਲ ਤੋਂ ਰਹਿਤ, ਇਸ ਲਈ ਅਮਲ ਨਹੀਂ ਬੋਲਣਾ, ਅਮਲ ਵੀ ਨਹੀਂ ਕਹਿਣਾ, ਭਾਵ ਅਧਿਕ ਵੀ ਨਹੀਂ ਲਾਉਣਾ। ਮਲ ਤੋਂ ਅਗੇਤਰ ਐੜਾ ਲਾ ਕੇ ਅਮਾਲ, ਅਮਾਲ।
ਆਜੋਨੀਆ ਭਲ ਅਮਲ, ਸਤਿਗੁਰ ਸੰਗ ਨਿਵਾਸ। ਗੁਰ ਰਾਮਦਾਸ ਕਲ ਉਚਰੈ, ਤੁ ਸਹਿਜ ਸਰੋਵਰ ਬਾਸ। ਗੁਰ ਜਿਨ ਕਉ ਸੁ ਪ੍ਰਸੰਨ, ਨਾਮ ਹਰ ਹਿਰਦੈ ਨਿਵਾਸੈ। ਜਿਨ ਕਉ ਗੁਰ ਸੁ ਪ੍ਰਸੰਨ, ਦੁਰਤ ਦੁਰੰਤਰ ਨਾਸੈ। ਗੁਰ ਜਿਨ ਕਉ ਸੁ ਪ੍ਰਸੰਨ, ਮਾਨ ਅਭਿਮਾਨ ਨਿਵਾਰੈ। ਜਿਨ ਕਉ ਗੁਰ ਸੁਪ੍ਰਸੰਨ, ਸ਼ਬਦ ਲਗ ਭਵਜਲ ਤਾਰੈ। ਪਰਚਉ ਪ੍ਰਮਾਣ ਗੁਰ ਪਾਇਓ, ਤਿਨ ਸਕਿਆਥਾਉ ਜਨਮ ਜਗ। ਸ੍ਰੀ ਗੁਰੂ ਸਰਣ ਭਜ ਕਲ ਕਬ, ਭੁਗਤ ਮੁਕਤ ਸਭ ਗੁਰੂ ਲਗ। ਸਤਿਗੁਰ ਖੇਮਾ ਤਾਣਿਆ, ਜੁਗ ਜੂਥ ਸਮਾਣੇ। ਅਨਭਉ ਨੇਜਾ ਨਾਮ ਟੇਕ, ਜਿਤ ਭਗਤ ਅਘਾਣੇ। ਗੁਰ ਨਾਨਕ ਅੰਗਦ ਅਮਰ, ਭਗਤ ਹਰ ਸੰਗ ਸਮਾਣੇ। ਇਹੋ ਰਾਜ ਜੋਗ ਗੁਰ ਰਾਮਦਾਸ, ਤੁਮ ਹੂ ਰਸ ਜਾਣੇ। ਜਨਕ ਸੋਇ ਜਿਨ ਜਾਣਿਆ, ਉਨ ਮਨ ਰਥ ਧਰਿਆ। ਸਤ ਸੰਤੋਖ ਸਮਾਚਰੇ, ਅਭਰਾ ਸਰ ਭਰਿਆ।
ਸਮਾਚਰੇ ਪਾਠ ਇਕੱਠਾ ਕਰਨਾ, ਸਮ ਆਚਰੇ ਸਮਾਚਰੇ। ਹਾਂਜੀ।
ਸਤ ਸੰਤੋਖ ਸਮਾਚਰੇ, ਅਭਰਾ ਸਰ ਭਰਿਆ। ਅਕਥ ਕਥਾ ਅਮਰਾਪੁਰੀ, ਜਿਸ ਦੇ ਸੋ ਪਾਵੈ। ਇਹੋ ਜਨਕ ਰਾਜ ਗੁਰ ਰਾਮਦਾਸ, ਤੁਝ ਹੀ ਬਣ ਆਵੈ। ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ, ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ।
ਇਹ ਸਾਧ ਸੰਗਤ ਜੀ ਕਬਿੱਤ ਦੀ ਚਾਲ ਆਈ ਹੈ। ਇਹ ਜੋ ਹੁਣ ਸ਼ਬਦ ਆਰੰਭ ਹੋ ਰਿਹਾ ਔਰ ਇਸ ਤੋਂ ਅਗਲੇ ਸ਼ਬਦ ਵੀ ਇਹ ਕਬਿੱਤ ਦੀ ਚਾਲ ਵਿੱਚ ਆ ਰਹੇ ਹਨ।
ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ, ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ। ਤਰਨ ਤਾਰਨ ਖਿਨ ਤਾਰਨ ਤਰਨ ਖਿਨ ਮਾਤਰ ਜਾ ਕਉ ਦ੍ਰਿਸ਼ਟ ਧਾਰੈ, ਸ਼ਬਦ ਰਿਦ ਵਿਚਾਰੈ, ਕਾਮ ਕ੍ਰੋਧ ਖੋਵੈ ਜੀਉ।
ਤਾਰਨ ਤਰਨ
ਜੀਅਨ ਸਭਨ ਦਾਤਾ ਅਗਮ ਗਿਆਨ ਵਿਖਿਆਤਾ, ਅਹਨਿਸ ਧਿਆਨ ਧਾਵੈ ਪਲਕ ਨਾ ਸੋਵੈ ਜੀਉ। ਜਾ ਕਉ ਦੇਖਤ ਦਰਿਦਰ ਜਾਵੈ, ਨਾਮ ਸੋ ਨਿਧਾਨ ਪਾਵੈ। ਗੁਰਮੁਖ ਗਿਆਨ ਦੁਰਮਤ ਮੈਲ ਧੋਵੈ ਜੀਉ। ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ, ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ।
ਸਾਧ ਸੰਗਤ ਜੀ, ਜੋ ਕਬਿਤ ਦੀ ਚਾਲ ਚੱਲਦੀ ਹੈ। ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ, ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ। ਤਾਰਨ ਤਰਨ ਖਿਨ ਮਾਤਰ ਜਾ ਕੋ ਦ੍ਰਿਸ਼ਟ ਧਾਰੈ, ਸ਼ਬਦ ਰਿਦ ਵਿਚਾਰੈ, ਕਾਮ ਕ੍ਰੋਧ ਖੋਵੈ ਜੀਉ। ਜੀਅਨ ਸਭਨ ਦਾਤਾ ਅਗਮ ਗਿਆਨ ਵਿਖਿਆਤਾ, ਅਹਨਿਸ ਧਿਆਨ ਧਾਵੈ ਪਲਕ ਨ ਸੋਵੈ ਜੀਉ। ਜਾ ਕਉ ਦੇਖਤ ਦਰਿਦਰ ਜਾਵੈ, ਨਾਮ ਸੋ ਨਿਧਾਨ ਪਾਵੈ। ਗੁਰਮੁਖ ਗਿਆਨ ਦੁਰਮਤ ਮੈਲ ਧੋਵੈ ਜੀਉ। ਸਤਿਗੁਰ ਨਾਮ ਏਕ ਲੇਵ ਮਨ ਜਪੈ ਦ੍ਰਿੜ, ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ। ਇਉਂ ਕਬਿਤ ਦੀ ਚਾਲ ਚੱਲਦੀ ਹੈ। ਆਪ ਜੀ ਦੇ ਗਿਆਨ ਵਾਸਤੇ ਥੋੜਾ ਜਿਹਾ ਦੱਸਿਆ ਹੈ ਜੀ।
ਧਰਮ ਕਰਮ ਪੂਰੈ ਸਤਿਗੁਰ ਪਾਈ ਹੈ, ਜਾ ਕੀ ਸੇਵਾ ਸਿੱਧ ਸਾਧ ਮੁਨ ਜਨ ਸੁਰ ਨਰ, ਜਾਚਹਿ ਸ਼ਬਦ ਸਾਰ ਏਕ ਲਿਵ ਲਾਈ ਹੈ। ਹੁਣ ਜਾਣੈ ਕੋ ਤੇਰਾ ਅਪਾਰ, ਨਿਰਭਉ ਨਿਰੰਕਾਰ। ਅਕਥ ਕਥਨ ਹਾਰ ਤੁਝੈ ਬੁਝਾਈ ਹੈ। ਭਰਮ ਭੂਲੇ ਸੰਸਾਰ ਛੁਟਹੁ ਜੂਨੀ ਸੰਘਾਰ, ਜਮ ਕੋ ਨ ਡੰਡ ਕਾਲ ਗੁਰਮਤਿ ਧਿਆਈ ਹੈ। ਮਨ ਪ੍ਰਾਣੀ ਮੁਗਧ ਵਿਚਾਰ ਅਹਨਿਸ ਜਪ, ਧਰਮ ਕਰਮ ਪੂਰੈ ਸਤਿਗੁਰ ਪਾਈ ਹੈ। ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ, ਕਵਨ ਉਪਮਾ ਦੇਉ ਕਵਨ ਸੇਵਾ ਸਰਿਓ। ਏਕ ਮੁਖ ਰਸਨਾ ਰਸਹੁ ਜੁਗ ਜੋਰ ਕਰ, ਫੁਨ ਮਨ ਬਾਚ ਕਰਮ ਜਾਨ ਅਨੰਤ ਦੂਜਾ ਨ ਮਾਨ। ਨਾਮ ਸੋ ਅਪਾਰ ਸਾਰ ਦੀਨੋ ਗੁਰ ਰਿਦ ਧਰ, ਨਲ ਕਵ ਪਾਰਸ ਪਰਸ ਕਚ ਕੰਚ ਨ ਹੋਏ।
ਹਾਂਜੀ,
ਚੰਦਨ
ਨਲ ਕਾਵ, ਨਲ, ਨਲ ਕਾਵ।
ਨਲ ਕਾਵ ਪਾਰਸ ਪਰਸ ਕਚ ਕੰਚ ਨਾ ਹੋਏ। ਚੰਦਨਾ ਸੁਬਾਸ ਜਾਸ ਸਿਮਰਤ ਅਨ ਤਰ।
ਇਸ ਪੰਕਤੀ ਦਾ ਵਿਸਰਾਮ ਆਮ ਪਾਠੀ ਆਮ ਤੌਰ ਤੇ ਗਲਤ ਲਾਉਂਦੇ ਨੇ। ਇਹ ਵਿਸ਼ਰਾਮ ਆਪ ਜੀ ਨੇ ਖਿਆਲ ਕਰਨਾ। ਨਲ ਕਾਵ ਪਾਰਸ ਪਰਸ ਕਚ ਕੰਚ ਨਾ ਹੋਏ, ਚੰਦਨਾ ਸੁਬਾਸ ਜਾਸ ਸਿਮਰਤ ਆਨ ਤਰ। ਹਾਂਜੀ।
ਜਾ ਕੇ ਦੇਖਤ ਦੁਆਰੇ ਕਾਮ ਕ੍ਰੋਧ ਹੀ ਨਿਵਾਰੇ ਜੀ। ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ। ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ। ਤਾਰਨ ਮਨੁਖ ਜਨ ਕੀਆ ਪ੍ਰਗਾਸ। ਗੁਰ ਅੰਗਦ ਦੀਆ ਨਿਧਾਨ ਅਕਥ ਕਥਾ ਗਿਆਨ। ਪੰਚ ਭੂਤ ਬਸ ਕੀਨੇ ਜਮਤ ਨਾ ਤਰਾਸ। ਗੁਰ ਅਮਰ ਗੁਰੂ ਸ੍ਰੀ ਸਤ ਕਲਜੁਗ ਰਾਖੀ ਪਤ। ਅਘਨ ਦੇਖਤ ਗਤ ਚਰਨ ਕਵਲ ਜਾਸ। ਸਭ ਬਿਧ ਮਾਨਿਆਉ ਮਨ ਤਬ ਹੀ ਭਇਆਉ ਪ੍ਰਸੰਨ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਸਾਧ ਸੰਗਤ ਜੀਓ, ਗੁਰ ਅਮਰ ਗੁਰੂ ਸ੍ਰੀ ਸਤ ਕਲ ਜੁਗ ਰਾਖੀ ਪਤ। ਮਾਮੂਲੀ ਜਿਹਾ ਅਦਕ ਦੀ ਆਵਾਜ਼ ਇਹਨਾਂ ਦੋਹਾਂ ਤੇ ਆਈ ਹੈ, ਸਤ ਤੇ ਵੀ ਤੇ ਪਤ ਤੇ ਵੀ। ਪਰ ਅੱਗੇ ਜੋ ਹੈ ਅਗਨ ਦੇਖਤ ਗਤ, ਇੱਥੇ ਗਤ ਬਿਲਕੁਲ ਪੋਲਾ ਉਚਾਰਨ ਹੋਵੇਗਾ ਜਿਵੇਂ ਭਾਈ ਸਾਹਿਬ ਜੀ ਨੇ ਕੀਤਾ ਹੈ। ਗਤ ਦਾ ਇੱਥੇ ਅਰਥ ਹੈ ਨਾਸ। ਸਤਿਗੁਰੂ ਮਹਾਰਾਜ ਜੀ ਨੂੰ ਤੱਕ ਕੇ ਹੀ ਅਗ ਪਾਪ ਜਿਹੜੇ ਨੇ ਨਾਸ ਹੋ ਜਾਂਦੇ ਨੇ। ਚਰਨ ਕਵਲ ਜਾਸ, ਜਿਨ੍ਹਾਂ ਦੇ ਚਰਨਾਂ ਕਵਲਾਂ ਨੂੰ ਤੱਕ ਕੇ, ਭਾਵ ਕਿ ਸਤਿਗੁਰੂ ਅਮਰਦਾਸ ਜੀ ਐਸੇ ਸਮਰੱਥ ਨੇ ਜਿਨ੍ਹਾਂ ਦੇ ਚਰਨ ਕਵਲਾਂ ਨੂੰ ਤੱਕ ਕੇ ਹੀ ਸਾਰੇ ਪਾਪ ਨਾਸ ਹੋ ਜਾਂਦੇ ਨੇ। ਸਭ ਬਿਧ ਮਾਨਿਓ ਮਨ, ਮਾਨਿਓ ਨਹੀਂ ਬੋਲਣਾ, ਐੜਾ ਬੋਲਣਾ ਹੈ ਵਿੱਚ ਮਾਨਿਓ। ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਨ ਗੁਰ ਰਾਮਦਾਸ।